ਅਸਲਾਮ ਅਲੈਕੁਮ ਜੀ।
ਵਾਲੇਕੁਮ ਸਲਾਮ।
ਮਾਂ ਜੀ, ਕੀ ਨਾਂ ਤੁਹਾਡਾ ਜੀ?
ਸਜਾਦਾ।
ਤੁਹਾਡੇ ਅੱਬੇ ਦਾ ਕੀ ਨਾਂ ਜੀ?
ਰਹੀਮ ਬਖਸ਼।
ਦਾਦਾ ਜੀ ਦਾ?
ਰਮਾਨ।
ਤੇ ਜਦੋਂ ਲੁੱਟ ਤੁੜ ਪਈ ਏ, ਕਿੰਨੀ ਕੁ ਉਮਰ ਸੀ ਉਦੋਂ?
ਹਾਂ, ਉਦੋਂ ਮੇਰੀ ਉਮਰ ਹੈਗੀ ਸੀ ਕੋਈ ਦਸ ਬਾਰਾਂ ਸਾਲ ਦੀ।
ਦਸ ਬਾਰਾਂ ਸਾਲ।
ਹਾਂ।
ਤੇ ਪਿੰਡ ਕਿਹੜਾ ਸੀ ਆਪਣਾ?
ਚੱਕ ਪੱਖੀ।
ਚੱਕ ਪੱਖੀ। ਚੱਕ ਪੱਖੀ ਦੇ ਜਿਹੜੇ ਨਾਲ ਪਿੰਡ ਲੱਗਦੇ ਸੀ?
ਨਾਲ ਲੱਗਦੇ ਸੀ, ਨਾਲ ਲੱਗਦਾ ਸੀ ਚਿਮਨਿਆਂ ਵਾਲੀ।
ਅੱਛਾ ਜੀ।
ਮੇਰੇ ਦਾਦਕੇ ਉੱਥੇ ਦੇ ਸਨ।
ਠੀਕ ਹੈ।
ਤੇ ਨਾਲ ਲੱਗਦੇ ਸੀ ਆਪਣੀ ਝੋਕ।
ਠੀਕ ਹੈ।
ਫੇਰ ਤਰੋਬੜੀ।
ਠੀਕ ਹੈ।
ਫੇਰ ਜੰਡ ਵਾਲਾ।
ਠੀਕ ਹੈ।
ਫੇਰ ਤੇਰਾ ਸਾਹਿਬ ਨੇ ਕੀ ਗੱਟਿਆਂ ਵਾਲੀ।
ਠੀਕ ਹੈ।
ਫੇਰ ਜੋਟਿਆਂ ਵਾਲੀ।
ਠੀਕ ਹੈ।
ਮੇਰੇ ਸਾਹਬਰਾ ਪਿੰਡ ਢਿੱਪਾਂ ਵਾਲੀ।
ਠੀਕ ਹੈ। ਅੱਛਾ, ਤੁਹਾਡੇ ਵਾਲਦ ਸਾਹਿਬ ਹੋਰੀ ਕਿੰਨੇ ਭਾਈ ਸਨ?
ਦੋ, ਕਰੀਮ ਬਖਸ਼ ਤੇ ਰਹੀਮ ਬਖਸ਼।
ਠੀਕ ਹੈ। ਚੱਕ ਪੱਖੀ ਦੇ ਵਿੱਚ ਬਰਾਦਰੀਆਂ ਕਿਹੜੀਆਂ ਕਿਹੜੀਆਂ ਰਹਿੰਦੀਆਂ ਸਨ?
ਬਰਾਦਰੀ ਭੱਟੀ।
ਭੱਟੀ ਸਨ?
ਭੱਟੀ ਲੱਖੇ ਕੇ।
ਠੀਕ ਹੈ। ਤੇ ਉਸ ਪਿੰਡ ਦੇ ਵਿੱਚ ਨੰਬਰਦਾਰ ਸੀ ਜਿਹੜਾ, ਉਹਦਾ ਕੀ ਨਾਂ ਸੀ ਜੀ?
ਅਜੀਜ਼।
ਅਜੀਜ਼।
ਮੁੰਦਰੀ ਵਾਲਾ ਸਾਰਾ ਉਹਦਾ ਸੀ ਸ- ਪਿੰਡ।
ਠੀਕ ਠੀਕ।
ਚਾਰ ਭਰਾ ਸਨ।
ਤੁਸੀਂ ਸਾਨੂੰ ਇਹ ਦੱਸੋ ਵੀ ਜਦੋਂ pakistan ਬਣਿਆ ਹੈ, ਤੇ ਉਸ ਤੋਂ ਪਹਿਲੇ ਤੁਸੀਂ ਚੱਕ ਪੱਖੀ 'ਚ ਰਹਿੰਦੇ ਸੀ।
ਹਾਂ, ਹਾਂ।
ਉੱਥੋਂ ਫਿਰ ਕਿਸ ਤਰ੍ਹਾਂ ਆਏ, ਸਾਨੂੰ ਉਹ ਗੱਲ ਸੁਣਾਓ।
ਉੱਥੋਂ ਅਸੀਂ ਤੈਨੂੰ ਦੱਸੀ ਜਾਂਦੇ ਵੀ ਈਸ਼ਾ ਵੇਲੇ ਨਿਕਲੇ ਆਂ, ਈਸ਼ਾ ਵੇਲੇ।
ਚੱਕ ਪੱਖੀ ਚੋਂ?
ਚੱਕ ਪੱਖੀ ਚੋਂ।
ਠੀਕ ਹੈ ਜੀ।
ਮੇਰੇ ਬਾਪ ਨੇ ਆ ਲਈ ਮੰਜੀ ਤੇ ਬਿਸਤਰਾ ਸਿਰ ਤੇ ਰੱਖ ਲਿਆ।
ਹਾਂਜੀ।
ਤੇ ਅਸੀਂ ਮੁੜ ਸਾਡੀ ਮਾਂ ਤਾਂ ਅੱਖਾਂ ਤੋਂ ਮੁਥਾਜ ਸੀ, ਅਸੀਂ ਉਹਦੀ ਬਾਂਹ ਫੜ ਤੇ ਤੇ ਲਈ ਆਏ। ਮੇਰੀ ਮਾਂ ਨੇ ਰੋਟੀਆਂ ਵੀ ਐਤੀਆਂ ਸਿਰ ਤੇ ਰੱਖ ਲਈਆਂ, ਸਾਲਣ ਦੀ ਹਾਂਡੀ ਵੀ ਸਿਰ ਤੇ ਰੱਖ ਲਈ ਵੀ ਜਿੱਥੇ ਬਹਾਵਾਂਗੇ ਖਾਵਾਂਗੇ। ਉਹ ਮੁੜ ਅਸੀਂ ਵਾਹਵਾ ਪੰਧ ਕਰ ਲਿਆ ਤੇ ਬਾਰਿਸ਼ਾਂ ਪਈਆਂ ਹੋਈਆਂ ਸਨ ਤੇ ਗੱਡੇ ਫਸ ਗਏ।
ਹਾਂਜੀ, ਹਾਂਜੀ।
ਜਿੱਲੇ ਗੱਡੇ ਫਸ ਗਏ ਤੇ ਨਾ ਟੁਰਨ।
ਹੂੰ ਹੂੰ।
ਕੱਢ ਰਹੇ ਬਥੇਰਾ ਬਲਦਾਂ ਦੀ ਜੋਗਾ ਜੋੜ ਜੋੜ ਤੇ ਨਾ ਟੁਰੇ। ਉਹਨਾਂ ਲਾਹਿਆ ਚਾ।
ਹੂੰ ਹੂੰ।
ਤੇ ਲਾਹ ਤੇ ਤੇ ਉਹਨਾਂ ਉੱਤੇ ਪੋਹਲੀ ਦੇ ਤੇ ਥੱਬੇ ਤੇ ਸੱਟੇ ਕੱਖਾਂ ਕੁੱਖਾਂ ਦੇ।
ਹਾਂਜੀ।
ਛਿੱਕ ਤੀਲੀ ਦਿੱਤੀ।
ਅੱਛਾ ਜੀ।
ਉਹ ਲੰਬ ਵੀ ਪਈ, ਅਸੀਂ ਸਾਰੇ ਪਾਸੇ ਆਸੇ ਤੇ ਵੇਂਹਦੇ ਰਹੇ।
ਹੂੰ ਹੂੰ।
ਜਿਸ ਲੇ ਆਏ ਵਲ ਗਏ, ਉਸ ਲੇ ਟੁਰ ਪਏ ਸੀ।
ਹੂੰ।
ਮੁੜ ਲ- ਲੰਘਣਾ ਸੀ ਲਾਧੂਕੇ ਵਾਲੀ ਮੰਡੀ ਚੋਂ।
ਠੀਕ ਹੈ।
ਲਾਧੂਕੇ ਵਾਲੀ ਮੰਡੀ ਚੋਂ ਲੰਘਣਾ ਸੀ ਤੇ ਉਹ ਉਹ ਸੀ ਸਿੱਖਾਂ ਦੀ, ਕਰਾੜਾਂ ਦੀ।
ਹੂੰ ਹੂੰ। ਹੂੰ ਹੂੰ।
ਉਹਨਾਂ ਆਖਿਆ, ਚੁੱਪ ਕਰ ਤੇ ਲੰਘਣਾ, ਨਾ ਤਾਂ ਕੋਈ ਬੰਦਾ ਬੋਲੇ ਨਾ ਕੋਈ ਬਲਦਾਂ ਦੀਆਂ ਗੁਦਰਾਲਾਂ ਵੀ ਲਾਹ ਤੇ ਤੇ ਪੱਲੇ ਬੰਨ੍ਹ ਲਈਆਂ ਵੀ ਘੁੰਗਰੂ ਹੀ ਨਾ ਛੜਕਣ।
ਹੂੰ। ਹੂੰ ਹੂੰ।
ਚੁੱਪ ਕਰਕੇ ਅਸੀਂ ਉਹ ਅੱਧੀ ਰਾਤ ਅੱਗੇ ਤੇ ਅੱਧੀ ਪਿੱਛੇ ਅਸੀਂ ਲਾਧੂਕੇ ਵਾਲੀ ਮੰਡੀ ਚ ਲੰਘੇ। ਅਸੀਂ ਜਾਣਾ ਸੀ ਜਿੱਥੇ ਮੀਆਂ ਸਰਵਰ ਰਹਿੰਦਾ ਸੀ।
ਅੱਛਾ ਜੀ।
ਬੈਕੀ।
ਬੈਕਾਂ।
ਬੈਕਾਂ ਉੱਥੇ ਗਏ। ਮੀਆਂ ਸਰਵਰ ਤਾਂ ਅੱਗੇ ਹੀ ਟਿਕਟਾਂ ਕਰ ਗਿਆ, ਇਹਦੇ ਬੰਦੇ ਨੂੰ ਤਾਂ ਅਗਲੇ ਬਾਲਦੇ ਹੁੰਦੇ ਨੇ।
ਹਾਂਜੀ ਹਾਂਜੀ।
ਉੱਥੇ ਵੇਖ ਚਾਖ ਤੇ ਉੱਥੋਂ ਮੁੜ ਨਿਕਲ ਪਏ। ਮੁੜ ਲੱਖੇ ਕੀ ਆ ਗਏ, ਵੱਡੇ ਲੱਖੇ ਕੀ।
ਹਾਂਜੀ ਹਾਂਜੀ।
ਵੱਡੇ ਲੱਖੇ ਕੀ ਆ ਗਈ, ਉੱਥੇ ਅਸੀਂ ਡੰਗ ਦਿਹਾੜੀ ਰਹੇ।
ਹੂੰ ਹੂੰ।
ਜੋ ਉੱਥੋਂ ਗਏ, ਚੱਲੋ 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 ਪੜੋਲੇ ਚੱਲੀਏ, ਪੜੋਲੇ ਪਤਨ ਤੇ ਚੱਲੀਏ, ਪੜੋਲੇ ਚੱਲੀਏ। ਅਸੀਂ ਉੱਥੋਂ ਜੂ ਨਿਕਲੇ ਤੇ ਅਸੀਂ ਪੜੋਲੇ ਆ ਗਏ ਦਰਿਆ ਦੀ ਕਾਛੜ ਤੇ।
ਅੱਛਾ ਮਾਂ ਜੀ, ਸਾਨੂੰ ਥੋੜਾ ਜਿਹਾ ਇਹ ਦੱਸਿਆ ਜੇ ਵੀ ਪੱਖੀ ਵਾਲੇ ਤੋਂ ਲੈ ਕੇ ਤੇ ਭੜੋਲੇ ਪਿੰਡ ਤੱਕ, ਪੱਤਨ ਤੱਕ ਆਉਂਦੇ ਤੁਹਾਨੂੰ ਕਿੰਨੇ ਦਿਨ ਲੱਗੇ ਸਨ?
ਦੋ ਦਿਨ ਤਿੰਨ ਦਿਨ ਲੱਗ ਗਏ ਸਨ।
ਠੀਕ ਹੈ।
ਉਹ ਕੋਈ ਕੋਈ ਆਪਣੇ ਲੱਖੇ ਕੀ ਬੈਠੇ ਰਹੇ, ਕੋਈ ਬੜੋਲੇ ਬੈਠੇ ਰਹੇ, ਕੋਈ ਇਸੇ ਤਰ੍ਹਾਂ।
ਨਾਲੇ ਮੀਂਹ ਪੈਂਦੇ ਸਨ।
ਨਾਲ ਮੁੜ ਰਾਤ ਪਤੰਦ ਬਹਿ ਗਏ।
ਅੱਛਾ।
ਇਧਰੋਂ ਗਾਫਲਾ ਪੈ ਗਿਆ ਸਿੱਖਾਂ ਦਾ, ਇਧਰੋਂ ਪੈ ਗਿਆ, ਬੰਦੇ ਭੱਜ ਜਾਂਦੇ ਸਨ।
ਪੱਤਨ ਤੇ?
ਪਤਨ ਤੇ ਭੱਜ ਜਾਂਦੇ ਸਨ।
ਠੀਕ ਹੈ।
ਸਾਨੂੰ ਬੁੜੀਆਂ ਨੂੰ ਇਹ ਆਖਦੇ ਸਨ ਵੀ ਕੋਈ ਸਿੱਖ ਤੁਹਾਨੂੰ ਹੱਥ ਨਾ ਲਾਵੇ, ਜਿਸ ਵੇਲੇ ਸਿੱਖ ਨੇੜੇ ਆਵਣ ਤੇ ਤੁਸੀਂ ਦਰਿਆ 'ਚ ਛਾਲਾਂ ਮਾਰ ਜਾਇਆ ਜੇ।
ਅੱਛਾ।
ਉਹ ਸਾਡੇ ਤੇ ਨੇੜੇ ਕੋਈ ਨਹੀਂ ਆਇਆ ਸੀ, ਅਸੀਂ ਦਾ ਛਾਲਾਂ ਮਾਰੀਆਂ।
ਹੂੰ ਹੂੰ।
ਆ ਜਾਂਦੇ ਕਈਆਂ ਨੂੰ ਮਾਰ ਆਂਦੇ, ਕਿਸੇ ਨੂੰ ਮਾਰਿਆ ਮਰ ਜਾਂਦੇ, ਕੋਈ ਮਾਰ ਆਂਦੇ, ਬਸ ਛਵੀਆਂ ਗੁਆੜੀਆਂ ਸਨ।
ਠੀਕ ਹੈ।
ਮੀਆਂ ਸਰਵਰ ਅੱਗੇ ਹੀ ਨਿਕਲ ਗਿਆ, ਜਿਹਦੇ ਕੋਲੇ ਗੰਦ ਮਸ਼ੀਨਾਂ ਸਨ।
ਹੂੰ ਹੂੰ। ਹੂੰ ਹੂੰ।
ਉੱਥੋਂ ਫਿਰ ਭਾਈ ਕਿੰਨੇ ਦਿਨ ਬੈਠੇ ਰਹੇ, ਮੁੜ ਬੇੜੀ ਤੋਂ ਲੰਘਦੇ ਰਹੇ।
ਅੱਛਾ, ਇਹ ਤੁਹਾਡੇ ਪਿੰਡ ਦਾ ਇਕੱਲੇ ਪਿੰਡ ਦਾ ਹੀ ਕਾਫਲਾ ਸੀ ਜਾਂ ਤੁਹਾਡੇ ਨਾਲ ਕੋਈ ਪਿੰਡ ਹੋਰ ਵੀ ਰਲੇ ਸਨ?
ਨਹੀਂ, ਸਾਡਾ ਪਿੰਡ ਚੰਗਾ ਸੀ, ਤਗੜਾ ਕਾਫਲਾ।
ਤਗੜਾ। ਠੀਕ ਹੈ। ਤੇ ਆਪਣੇ ਪਿੰਡ ਦੇ ਵਿੱਚ ਮਸਜਿਦ ਵੀ ਹੈਗੀ ਸੀ?
ਮਸੀਤ ਇੱਕ ਪੱਕੀ, ਇੱਕ ਮਸੀਤ।
ਪੱਕੀ ਸੀ? ਤੇ ਸਕੂਲ?
ਸਕੂਲ ਉਦੋਂ ਕੋਈ ਨਹੀਂ ਸਨ।
ਅੱਛਾ, ਸਕੂਲ ਕੋਈ ਨਹੀਂ ਸੀ।
ਹਾਂ, ਨਹੀਂ।
ਤੇ ਜਿਹੜੇ ਆਪਣੇ ਪਿੰਡ ਦੇ ਆਲੇ ਦੁਆਲੇ ਕੋਈ ਛੱਪੜ ਛੁੱਪੜ ਵੀ ਆਇਆ ਸੀ?
ਆ ਛੱਪੜ ਵੀ ਹੈਗੇ ਸਨ, ਛੱਪੜ ਵੀ ਸੀ।
ਜੇ- ਅੱਜ ਤੋਂ ਮਾਲ ਨੂੰ ਪਾਣੀ ਪੂਣੀ ਪਿਆਉਂਦੇ ਸੀ?
ਆ ਛੱਪੜ ਵੀ ਸੀ।
ਆਪ ਪਾਣੀ ਕਿੱਥੋਂ ਪੀਂਦੇ ਸੀ?
ਤੇ ਆਪ ਖੂਹੀਆਂ ਥੱਲੇ ਖੂਹੀਆਂ, ਖੂਹੀਆਂ ਪੱਕੀਆਂ, ਉੱਥੋਂ ਪਾਣੀ ਬਾਲਟੀਆਂ ਨਾਲ ਛਿੱਕੀਦਾ ਸੀ।
ਖੂਹੀਆਂ ਬਣਾਈਆਂ ਹੋਈਆਂ ਸੀ ਪੱਕੀਆਂ। ਤੁਸੀਂ ਸਾਨੂੰ ਇਹ ਦੱਸੋ ਵੀ ਤੁਹਾਡਾ ਜਿਹੜਾ ਘਰ ਸੀ ਪਿੰਡ ਦੇ ਵਿੱਚ, ਅਗਰ ਆਪਾਂ ਨੂੰ ਮੌਕਾ ਮਿਲੇ, ਆਪਾਂ ਉਸ ਪਿੰਡ 'ਚ ਜਾਈਏ, ਤੇ ਤੁਸੀਂ ਆਪਣਾ ਘਰ ਸਿਆਣ ਲਓਗੇ?
ਆ ਹਾਂ ਹਾਂ, ਮੈਂ ਸਿਆਲ ਵੀ।
ਅੱਛਾ ਜੀ।
ਹਾਂ।
ਸਾਨੂੰ ਦੱਸੋ ਹਾਂ, ਕਿਸ ਤਰ੍ਹਾਂ ਸੀ ਤੁਹਾਡਾ ਘਰ ਪਿੰਡ ਦੇ ਵਿੱਚ ਕਿਵੇਂ?
ਸਾਡਾ ਪਿੰਡ ਨਹੀਂ ਪਾਸੇ ਦੇ ਨਾਲ ਹੀ ਸੀ।
ਅੱਛਾ।
ਤੇ ਅਸੀਂ ਪਿੱਛੇ ਟਿੱਬੇ ਤੇ ਬਾਈਆਂ ਤੇ ਸਾਰਾ ਕੁਝ, ਤੇ ਸਾਡੇ ਐਵੇਂ ਕੋਠੇ ਕੋਈ ਨਹੀਂ ਸਨ। ਅਸੀਂ ਹੁਣ ਐਵੇਂ ਆਖੀ ਛੱਪਰੀਆਂ ਹੁੰਦੀਆਂ ਸਨ ਉਦੋਂ, ਛੱਪਰੀਆਂ ਸਰਦੀਆਂ ਬਣਾ ਤੇ ਤੇ ਚੰਗੀਆਂ ਕੰਧਾਂ ਕੱਢ ਤੇ ਉੱਤੇ ਛੱਪਰ ਪਾਏ ਹੁੰਦੇ ਸੀ ਅਸੀਂ।
ਹਾਂ ਹਾਂ ਹਾਂ। ਹਾਂ ਹਾਂ। ਹਾਂ ਹਾਂ। ਠੀਕ ਹੈ। ਤੇ ਆਪਣੇ ਪਿੰਡ ਦੇ ਵਿੱਚ ਅਹ, ਜਿਨ੍ਹਾਂ ਦੇ ਕੋਈ ਪੱਕੇ ਮਕਾਨ ਸਨ,
ਸਾਡੇ ਪਿੰਡ ਦੇ ਵਿੱਚ ਪੱਕਾ ਮਕਾਨ ਇੱਕ ਵੀ ਨਹੀਂ ਸੀ, ਸਾਰੇ ਕੱਚੇ ਸਨ, ਪਰ ਪੱਕਿਆਂ ਨੂੰ ਆਂਦੇ ਸਨ ਪਿਛਾਂ ਪਿਆ।
ਠੀਕ ਹੈ। ਠੀਕ ਹੈ।
ਜ਼ਿਮੀਂਦਾਰ ਵੀ ਸਨ ਨਾ ਜਿਹੜੇ ਲੱਖੇ ਕੇ, ਉਹਨਾਂ ਦੇ ਵੀ ਕੱਚੇ ਸਨ ਨਹੀਂ ਤੇ ਪੱਕਿਆਂ ਨੂੰ ਆਂਦੇ ਸਨ ਬਈ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ, ਵੀ ਯਾਨੀ ਕਿ ਸੋਹਣੀ ਤਰ੍ਹਾਂ ਪਾਏ ਸੀ।
ਸੋਹਣੀ ਤਰ੍ਹਾਂ।
ਤੇ ਪਿੰਡ ਆਪਣਾ ਬਹੁਤ ਵੱਡਾ ਪਿੰਡ ਸੀ?
ਵੱਡਾ ਵੱਡਾ। ਮੁੜ ਉਹਨਾਂ ਨੇ ਕੀ ਕੀਤਾ ਵੀ ਹੁਣ ਸਾਰੇ ਭਰਾਵਾਂ ਨੇ, ਇੱਕ ਦੇ ਨਾਂ ਫੈਜ਼, ਇੱਕ ਦੇ ਨਾਂ ਅਜੀਜ਼ ਲੰਬਰਦਾਰ, ਇੱਕ ਦੇ ਨਾਂ ਚਿਰਾਗ, ਇਹ ਚਾਰ ਭਰਾ ਸਨ।
ਹਾਂਜੀ। ਹਾਂਜੀ। ਹਾਂਜੀ।
ਇਹਨਾਂ ਨੇ ਰਾਏ ਕੀਤੀ ਵੀ ਆਪਣੇ ਜੋ ਇੰਨਾ ਬਾਲਣ ਨਹਿਰਾਂ ਨਾਲ ਵਗਦੀਆਂ ਨੇ ਤੇ ਟਾਹਲੀਆਂ ਤੇ ਨਰਮੇ ਦੀਆਂ ਤੇ ਛੋਲੇ ਹੁੰਦੇ ਸਨ ਤੇ ਗੁੰਡੀਆਂ ਤੇ ਗੂਣੇ, ਤੇ ਆਪਾਂ ਇੱਟਾਂ।
ਠੀਕ। ਅੱਛਾ, ਤੁਹਾਡੇ ਪਿੰਡ ਦੇ ਨੇੜੇ ਕੋਈ ਨਹਿਰ ਵੀ ਲੰਘਦੀ ਸੀ?
ਨਹਿਰਾਂ ਸਾਡੇ ਪਿੱਛੋਂ ਇੱਕ ਆਉਂਦੀ ਸੀ ਤੇ ਅਗਾਂਹ ਇੱਕ ਟਾਹਲੀ ਵਾਲੇ ਨੂੰ ਜਾਂਦੀ ਸੀ ਵੱਡੀ ਨਹਿਰ, ਤੇ ਇੱਕ ਗਈ ਫਾਜ਼ਿਲ ਬਾ ਐ ਨੂੰ ਆ।
ਅੱਛਾ। ਅੱਛਾ। ਫਾਜ਼ਿਲਕੇ ਨੂੰ। ਅੱਛਾ।
ਤੇ ਇੱਕ ਗਈ ਤੇਰਾ ਸਾਹਿਬ ਟਾਹਲੀ ਵਾਲਾ ਮੈਂ ਆਖਿਆ ਅੱਗੇ, ਟਾਹਲੀ ਵਾਲੇ ਨੂੰ ਜਾਂਦੀ ਸੀ।
ਹਾਂਜੀ ਹਾਂਜੀ।
ਇੱਕ ਛੋਟੀ ਵਿਚਾਲੇ ਸੀ, ਉਹ ਛੋਟੀ ਦਾ ਪਾਣੀ ਦਾ ਨਹੀਂ ਲੱਗਦਾ ਸੀ।
ਤੇ ਆਪਣੇ ਨੇੜੇ ਸ਼ਹਿਰ ਕਿਹੜਾ ਸੀ?
ਬੰਗਲਾ।
ਬੰਗਲਾ ਫਾਜ਼ਿਲਕਾ।
ਫਾਜ਼ਿਲਕਾ।
ਠੀਕ ਹੈ, ਠੀਕ।
ਸਾਨੂੰ ਸ਼ਹਿਰ ਹੀ ਉਹ ਲੱਗਦਾ ਸੀ।
ਸ਼ਹਿਰ ਹੀ ਉਹ ਲੱਗਦਾ ਸੀ।
ਆ।
ਤੇ ਆਪਣੇ ਜਿਹੜੇ ਅਹ, ਮ, ਪਿੰਡ ਦੇ ਉਦੋਂ ਹਾਲਾਤ ਕਿਸ ਤਰ੍ਹਾਂ ਬਣੇ, ਯਾਨੀ ਕਿ ਜਦੋਂ ਰੌਲਾ ਪਿਆ ਹੈ?
ਪਰ ਕੋਈ ਤੈਨੂੰ ਪਤਾ ਜ਼ਿਮੀਂਦਾਰ ਸਨ ਜਿਹੜੇ ਆ, ਡਰਦੇ ਅੱਗੇ ਹੀ ਆਦਾ ਕੁਝ ਗੋਠੇ ਲੱਗ ਗਏ, ਤੇ ਗਰੀਬਾਂ ਨੇ ਤਾਂ ਮੁੜ ਲੱਗਣਾ ਹੀ ਲੱਗਣਾ ਸੀ।
ਹਾਂਜੀ। ਹਾਂ ਹਾਂ ਹਾਂ। ਸਹੀ ਗੱਲ ਹੈ। ਇਹ ਫਿਰ ਜਿਹੜੇ ਆਪਣੇ ਪਿੰਡ ਦੇ ਉਹ ਜ਼ਿਮੀਂਦਾਰ ਸਨ, ਭੱਟੀ ਸਨ ਜਿਹੜੇ,
ਆ ਆ
ਉਧਰੋਂ ਫਿਰ ਆ ਕੇ ਤੇ ਇਕੱਠੇ ਤੁਸੀਂ ਆਏ ਜੇ ਜਾਂ ਤੁਸੀਂ?
ਇਕੱਠੇ ਇਕੱਠੇ।
ਅੱਛਾ, ਤੇ ਫਿਰ ਉਹ ਅੱਗੇ ਸਾਨੂੰ ਦੱਸੋ ਨਾ ਵੀ ਉਹ ਤੁਸੀਂ ਆ ਗਏ ਭੜੋਲੇ ਪੱਤਨ ਤੇ, ਉੱਥੇ ਕਿੰਨੇ ਦਿਨ ਬੈਠੇ ਰਹੇ?
ਆ। ਉੱਥੇ ਤਾਂ ਜਿਵੇਂ ਬੇੜੀ ਤੇ ਮੁੜ ਸਾਰਾ ਦਿਨ ਬੇੜੀਆਂ ਦੇਰ ਰਾਤ ਚੱਲਦੀਆਂ ਸਨ, ਮੁੜ ਆਨੰਦ ਦਾ ਵਰੀ ਆਵੇ ਆ ਤਾਂ ਲੰਘੜਿਆਂ ਸੀ ਵਾਹ ਵਾਹ ਹੈਂ?
ਕੋਈ ਦਸ ਦਿਨ ਲੱਗ ਗਏ ਸਨ ਉੱਥੇ? ਕੋਈ ਦਸ ਦਿਨ ਲੱਗ ਗਏ ਸਨ
ਜਦ ਜੇ ਚਾਟ ਦੇ ਤੇ ਵੀਹ ਦਿਨ ਮਹੀਨਾ ਵੀ ਲੱਗ ਗਿਆ ਸੀ ਪੱਤਨ ਤੇ।
ਉੱਥੇ ਪੱਤਨ ਤੇ? ਤੇ ਖੁੱਲੇ ਅਸਮਾਨ ਥੱਲੇ?
ਸਮਾਨ ਕੇ ਤੇ ਕਈਆਂ ਗੱਲਾਂ ਜਾਣਾ ਹੀ।
ਵੀ ਰੜੇ ਮੈਦਾਨ 'ਚ ਹੀ ਬੈਠੇ ਰਹੇ?
ਆ, ਰੜੇ ਮੈਦਾਨ ਚ।
ਤੇ ਮੀਂਹ ਮੂੰਹ ਵੀ ਪੈਂਦੇ ਸਨ ਉਦੋਂ?
ਮੀਂਹ ਵੀ ਕੋਈ ਕਦੇ ਪੈ ਗਿਆ, ਕਦੇ ਮੰਜੀਆਂ ਦੇ ਓਹਲੇ ਕਰ ਲਏ, ਉੱਤੇ ਸੱਟ ਲਈਆਂ ਆਪਣੀਆਂ ਮੋਟੀਆਂ ਛਾਵਾਂ, ਆਦਾ ਬਹਿ ਰਹਿੰਦੇ।
ਹਾਂ ਹਾਂ। ਹਾਂ ਹਾਂ। ਹਾਂ। ਅੱਛਾ, ਫਿਰ ਆਪਾਂ ਭੜੋਲੇ ਵਾਲਾ ਜਿਹੜਾ ਪੱਤਨ ਲੰਘੇ ਆ, ਉਸ ਤੋਂ ਅੱਗੇ ਦੱਸੋ ਫਿਰ ਸਾਨੂੰ ਤੁਸੀਂ ਵੀ ਕਿਸ ਤਰ੍ਹਾਂ ਅਗਾਂਹ ਨੂੰ ਆਏ ਤੇ ਕਿਹੜੇ ਕਿਹੜੇ ਪਿੰਡਾਂ 'ਚ ਆਏ?
ਆ। ਜਿੱਲੇ ਬੇੜੀ ਤੋਂ ਲੰਘ ਗਏ ਆ, ਯਾਰੂ ਵਾਲੀ ਗੱਟੀ ਚ ਆਏ।
ਹਾਂਜੀ। ਅੱਛਾ ਜੀ।
ਮੋੜ ਅਗਾਂਹ ਯਾਰੂ ਵਾਲੀ ਗੱਟੀ ਚ ਬੈਠੇ ਰਹੇ ਵਾਹਵਾ ਦਿਨ।
ਹਾਂਜੀ।
ਫੇਰ ਉੱਥੋਂ ਚੱਲੇ, ਬੁੱਢਾ ਦਰਿਆ ਲੰਘੇ।
ਅੱਛਾ ਜੀ।
ਬੁੱਢੇ ਦਰਿਆ ਲੰਘ ਤੇ ਤੇ ਮੁੜ ਆਏ ਲਾਲੂ ਗੁੱਦੜ।
ਹਾਂ ਹਾਂ।
ਲਾਲੂ ਗੁੱਦੜ ਵਾਹਵਾ ਕੋਈ ਦਸ ਵੀਹ ਦਿਨ ਰਹੇ।
ਹੂੰ ਹੂੰ।
ਉੱਥੋਂ ਮੁੜ ਜੂ ਚੱਲੇ ਤੇ ਸਾਊਂਕੀ ਪਿੰਡ ਵੱਜਦਾ ਸੀ, ਉੱਥੇ ਆਏ।
ਅੱਛਾ ਜੀ।
ਉੱਥੇ ਕੁ ਦਸ ਦਿਨ ਰਹੇ, ਮੁੜ ਉੱਥੋਂ ਜੂ ਚੱਲੇ ਅਸੀਂ ਤੇ ਮੰਡੀ ਹੀਰਾ ਸਿੰਘ ਆ ਗਏ।
ਜਿਹਨੂੰ ਅੱਜ ਕੱਲ੍ਹ ਮੰਡੀ ਅਹਿਮਦਾਬਾਦ ਆਂਹਦੇ ਨੇ।
ਆ ਜਿਹਨੂੰ ਅੱਜ ਕੱਲ੍ਹ ਮੈਂ ਅਹਿਮਦਾਬਾਦ ਉਹ ਹੀਰਾ ਵੱਜਦਾ ਸੀ ਉਦੋਂ।
ਠੀਕ ਹੈ। ਆ ਮੰਡੀ ਹੀਰਾ ਸਿੰਘ।
ਆ ਮੰਡੀ ਹੀਰਾ ਸਿੰਘ।
ਠੀਕ ਹੈ।
ਫੇਰ ਅਗਾਂਹ ਜਿਵੇਂ ਜਿਵੇਂ ਮੁੜ ਸਾਡੇ ਜ਼ਿਮੀਂਦਾਰਾਂ ਨੂੰ ਜ਼ਮੀਨਾਂ ਪੈਂਦੀਆਂ ਗਈਆਂ, ਇੱਕ ਕਾਦਰਾਬਾਦ ਪੈ ਗਈ, ਇੱਕ ਪੀਰ ਜਾਇਤ ਪੈ ਗਿਆ, ਇੱਕ ਤੇਰਾ ਸਾਹਿਬ ਨੇਕੀ ਦੇਵੇ ਗੁਰਸਾ ਪੈ ਗਿਆ, ਜਨਰਾਨ ਪੈ ਗਏ।
ਹਾਂਜੀ। ਹਾਂ ਹਾਂ। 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 ਹਾਂ ਹਾਂ।
ਐਸੇ ਤਰ੍ਹਾਂ ਉਹਨਾਂ ਨੂੰ ਪਿੰਡ ਪੈ ਗਏ।
ਇਹ ਮਾਂ ਜੀ, ਜਿਹੜੇ ਤੁਸੀਂ ਇਹ ਚਾਰ ਪਿੰਡ ਦੱਸੇ ਨੇ, ਇਹ ਪਿੰਡ ਉੱਥੇ ਨੇੜੇ ਨੇੜੇ ਹੀ ਨੇ?
ਹਾਂ, ਨੇੜੇ ਨੇੜੇ ਨੇ, ਜਿਵੇਂ ਇੱਥੋਂ ਚੱਲੇ ਤਾਂ ਪੰਜਾਹ ਏ ਤੇ ਜਾਂ ਇਕਵੰਜਾ ਏ ਤੇ ਐਵੇਂ ਹੀ ਸਾਡਾ।
ਹਾਂਜੀ। ਠੀਕ ਹੈ, ਠੀਕ ਹੈ।
ਹਾਂ,
ਤੇ ਇਸ ਪਿੰਡ ਵਿੱਚ ਫਿਰ ਤੁਸੀਂ ਕਦੋਂ ਆਏ ਜੀ?
ਇਸ ਪਿੰਡ ਚ ਤਾਂ ਅਸੀਂ, ਮੇਰੀ ਸ਼ਾਦੀ ਉੱਥੇ ਪੀਰ ਜਾਏ ਤਾਂ ਹੋਈ ਏ।
ਹਾਂਜੀ।
ਅੱਠ ਸਾਲ ਹੋ ਗਏ ਸਨ ਆਪਾਂ ਨੂੰ ਇੱਧਰ ਆਇਆ ਨੂੰ।
ਹਾਂ ਹਾਂ।
ਜੇ ਮੇਰੀ ਸ਼ਾਦੀ ਹੋਈ ਤੇ ਮੇਰੀ ਸ਼ਾਦੀ ਹੋਈ ਤੇਰਾ ਸਾਹਿਬ ਨੇ ਕਿਲਾ ਸੋਧਾ ਸਿੰਘ ਉਜਰੇ ਦੇ,
ਕਿਲ੍ਹਾ ਸੋਧਾ ਸਿੰਘ ਹੁਜਰੇ ਦੇ ਕੋਲੇ।
ਉਜਰੇ ਦੇ ਕੋਲੇ।
ਠੀਕ ਠੀਕ।
ਉੱਥੇ ਫਿਰ ਅਸੀਂ ਦੋ ਸਾਲ ਰਹੇ।
ਹਾਂਜੀ।
ਉੱਥੋਂ ਫਿਰ ਜੂ ਅਸੀਂ ਮਰਨ ਵਾਲਾ ਮੇਰਾ ਜੇਠ ਸੀ ਤੇ ਇਹਨਾਂ
ਹਾਂ ਹਾਂ।
ਨਾਲ ਹੋ ਗਿਆ ਆਮਨ ਜਾਮਨ
ਹਾਂਜੀ।
ਆਪਣੇ ਦੇ ਜੋਈਆਂ ਨਾਲ।
ਹਾਂਜੀ ਹਾਂਜੀ।
ਵੇ ਨਾ ਸਾਨੂੰ ਇੰਨਾ ਛੱਡਿਆ ਅਨਾਇਤ ਨੇ, ਮਾਨੀ ਨੇ।
ਹੂੰ ਹੂੰ।
ਫੇਰ ਤੇਰਾ ਸਾਹਿਬ ਨੇਕੀ ਦੇਵੇ, ਇਹਨਾਂ ਕ ਸੁਲਤਾਨ ਨੇ ਇਹਨਾਂ ਆਖਿਆ ਚੱਲੋ ਚੱਲੋ ਸਾਡੇ ਕੋਲੇ ਚੱਲੋ। ਇਹ ਸਾਨੂੰ ਲਿਆ ਤੇ ਬਵੰਜਾ ਚ ਵਾੜਿਆ।
ਅੱਛਾ ਮਾਂ ਜੀ, ਹੁਣ ਥੋੜਾ ਜਿਹਾ ਸਾਨੂੰ ਇਹ ਦੱਸਣਾ ਹੈ ਵੀ ਇਸ ਪਿੰਡ 'ਚ ਆਪਾਂ ਜਿਹੜੇ 'ਚ ਬੈਠੇ ਹਾਂ, ਇਸ ਪਿੰਡ ਨੂੰ ਕੀ ਆਂਹਦੇ ਨੇ ਅੱਜ ਕੱਲ੍ਹ?
ਇਹਨੂੰ ਬਵੰਜਾ ਐਸ ਪੀ।
ਬਵੰਜਾ ਐਸ ਪੀ।
ਹਾਂ
ਤੇ ਸਾਨੂੰ ਇਹ ਵੀ ਦੱਸਿਆ ਜੇ ਵੀ ਬਵੰਜਾ ਐਸ ਪੀ ਦੇ ਜਿਹੜੇ ਨਾ ਆਸੇ-ਪਾਸੇ ਦੇ ਪਿੰਡ ਨੇ, ਉਹ ਕਿਹੜੇ ਕਿਹੜੇ ਪਿੰਡ ਨੇ?
ਹਾਂ, ਪੰਜਾਹ।
ਅੱਛਾ ਜੀ।
ਆ ਆਪਣਾ ਆ ਗਿਆ ਕੀ ਉਹਨੂੰ
ਇਕਵੰਜਾ।
ਇਕਵੰਜਾ, ਰੰਗ ਸ਼ਾਹ, ਫੇਰ ਤੇਰਾ ਗਾ ਇੱਕ ਚੱਕ ਜੀਵਨ ਸ਼ਾਹ, ਇਹ ਪਾਸੇ ਆਸੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਜੀ ਜੀ। ਠੀਕ ਹੈ। ਤੇ ਜਦ ਤੁਸੀਂ ਤੇ ਫਿਰ ਇੱਥੇ ਆਪਣਾ ਬਾਅਦ ਦੇ ਵਿੱਚ ਆਏ ਜੇ, ਤੇ ਇਸ ਪਿੰਡ ਦੇ ਵਿੱਚ ਇਸ ਟਾਈਮ ਜਿਹੜੀਆਂ ਕਿਹੜੀਆਂ ਕਿਹੜੀਆਂ ਕੌਮਾਂ ਬੈਠੀਆਂ ਨੇ, ਬਰਾਦਰੀਆਂ?
ਹਾਂ, ਇੱਥੇ ਤਾਂ ਹੁਣ ਬਥੇਰੀਆਂ ਹੀ ਬਥੇਰੀਆਂ ਹੀ ਬੈਠੀਆਂ ਨੇ, ਕਿਹੜੀਆਂ ਕਿਹੜੀਆਂ ਦੱਸਾਂ। ਜੱਟ ਵੀ ਨੇ, ਬੱਟੂ ਵੀ ਨੇ, ਫੇਰ ਤੇਰਾ ਸਾਹਿਬ ਨੇਕੀ ਦੇਵੇ ਜੋਈਏ ਵੀ ਨੇ, ਸੇ ਪਿੰਡ ਰੰਗੜ ਵੀ ਹੈਗੇ ਨੇ, ਰਾਜਪੂਤ ਉਹ ਵੀ ਨੇ।
ਹੂੰ ਹੂੰ। ਠੀਕ ਹੈ। ਜੋਈਏ ਵੀ ਨੇ, ਰੰਗੜ ਵੀ ਹੈਗੇ ਨੇ, ਰਾਜਪੂਤ। ਸਹੀ ਹੈ, ਸਹੀ ਹੈ, ਠੀਕ ਹੈ। ਤੇ ਜਦੋਂ ਮਾਂ ਜੀ ਆਪਾਂ ਇੱਥੇ ਆ ਕੇ pakistan ਚ ਆਬਾਦ ਹੋ ਗਏ, ਵਸਣ ਲੱਗ ਪਏ, ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਬਜ਼ੁਰਗਾਂ ਦੇ ਵਿੱਚੋਂ ਕੋਈ ਬੰਦਾ ਪਿੱਛਾ ਚੱਕ ਪੱਖੀ ਗਿਆ ਕਿ ਕੋਈ ਨਹੀਂ?
ਆ ਨਹੀਂ, ਨਹੀਂ ਗਿਆ।
ਜਾਂ
ਉਥੋਂ ਉਥੋਂ ਦੇ ਸਿੱਖ ਸਗੋਂ ਪਰਮਟ ਕਰਾ ਤੇ ਤੇ ਐਸ ਬਵੰਜਾ ਚ ਆਏ ਸਨ ਦੋ ਜਣੇ।
ਉਹ ਚੱਕ ਪੱਖੀ ਦੇ ਸਨ?
ਚੱਕ ਪੱਖੀ ਦੇ।
ਅੱਛਾ।
ਇਹਨਾਂ ਮਾਨੀ ਨੂੰ ਤੇ ਅਨਾਇਤ ਨੂੰ ਮਿਲਣ, ਉਹ ਕਈ ਦਿਨ ਇੱਥੇ ਰਹੇ ਸਨ।
ਤੇ ਉਹਨਾਂ ਦਾ ਕੋਈ ਨਾਂ ਯਾਦ ਹੈ ਤੁਹਾਨੂੰ ਜਿਹੜੇ ਆਏ
ਨਾ ਨਾ ਨਾ, ਮੈਂ ਨਹੀਂ, ਅਸੀਂ ਤਾਂ ਮੁੜ ਉਹਨਾਂ ਦੇ ਮੱਥੇ ਨਹੀਂ ਲੱਗੀਆਂ ਸਨ, ਉਹ ਡੇਰੇ 'ਚ ਹੀ ਰਹਿੰਦੇ ਸਨ।
ਸੀ? ਸਹੀ ਸਹੀ ਵੀ ਸੁਣਿਆ ਹੋਵੇ ਸ਼ਾਇਦ।
ਅੱਡਾ।
ਠੀਕ ਹੈ।
ਹਾਂ।
ਤੇ ਇਹ ਜਿਹੜੇ ਜੋਈਏ ਨੇ, ਇਹ ਵੀ ਚੱਕ ਪੱਖੀ ਦੇ ਨੇ?
ਇਹ ਚੱਕ ਪੱਖੀ ਦੇ ਨਹੀਂ, ਇਹ ਡਿੱਪਾਂ ਵਾਲੀ ਦੇ।
ਹਾਂ। ਇਹ ਡਿੱਪਾਂ ਵਾਲੀ ਦੇ ਨੇ।
ਹਾਂ।
ਠੀਕ ਹੈ, ਠੀਕ ਹੈ। ਇਹ ਡਿੱਪਾਂ ਵਾਲੀ ਉੱਥੇ ਤੁਹਾਡੇ ਕਿਹੜੇ ਨੇੜੇ ਸੀ?
ਨੇੜੇ ਸੀ, ਡਿੱਪਾਂ ਵਾਲੀ, ਗੱਟਿਆਂ ਵਾਲੀ, ਅਰਨੀ ਵਾਲਾ, ਕੰਧ ਵਾਲਾ।
ਕੰਧ ਵਾਲਾ। ਠੀਕ ਹੈ, ਠੀਕ ਹੈ।
ਚੱਕ ਪੱਖੀ ਦੇ ਸਨ।
ਅੱਛਾ, ਤੁਹਾਡੇ ਸਹੁਰੇ ਕਿਹੜੇ ਪਿੰਡ ਦੇ ਸਨ?
ਡਿੱਪਾਂ ਵਾਲੀ।
ਤੇ ਪੇਕੇ?
ਪੇਕੇ ਚੱਕ ਪੱਖੀ ਦੇ।
ਚੱਕ ਪੱਖੀ ਦੇ। ਤੇ ਚੱਕ ਪੱਖੀ ਦੇ ਵਿੱਚ ਜਿਹੜੇ ਕਰਾੜਾਂ ਦੇ ਘ- ਅਹ ਘਰ ਸਨ, ਕਿੰਨੇ ਘਰ ਸਨ?
ਇੱਕ ਘਰ ਸੀ ਵੱਡਾ ਉਹਨਾਂ ਦਾ ਪਿਓ ਕਰਾੜਾਂ ਦਾ, ਤੇ ਇੱਕ ਉਹ ਤਿੰਨ ਪੁੱਤਰ ਸੀ, ਇੱਕ ਵੱਡੇ ਦਾ ਨਾਂ ਫੱਤਾ, ਉਦੋਂ ਲੋਡੇ ਦਾ ਨਾਂ ਬਿਆਰੀ, ਉਦੋਂ ਲੋਡੇ ਦਾ ਨਾਂ ਮਨਿਆਰੀ।
ਕਰਾੜਾਂ ਦਾ। ਹਾਂਜੀ। ਹਾਂਜੀ। ਹਾਂ, ਠੀਕ ਹੈ। ਤੇ ਉਹਨਾਂ ਦੇ ਵਾਲਦ ਦਾ ਕੀ ਨਾਂ ਸੀ, ਪਿਓ ਦਾ?
ਤੇ ਗੰਗੂ।
ਗੰਗੂ। ਇਹ ਕਰਾੜ ਸਨ।
ਆਏ ਕਰਾੜ।
ਜਿਹੜੇ ਕਰਾੜ ਸਨ, ਉਹ ਕੀ ਕੰਮ ਕਰਦੇ ਸਨ?
ਆ ਦੁਕਾਨਾਂ, ਦੁਕਾਨਾਂ।
ਉਹਨਾਂ ਦੀ ਦੁਕਾਨਾਂ ਸਨ?
ਹਾਂ, ਉਹਨਾਂ ਹੈਂ?
ਕਰਿਆਨੇ ਦੀਆਂ?
ਹਾਂ, ਕਰਿਆਨੇ ਦੀ ਯਾਰ ਸੌ- ਸੌਦਾ ਲੈ ਜਿਓ ਸਭ ਆ ਸੋਨਾ ਤੂੰ ਗਹਿਣੇ ਰੱਖਿਆ ਹੈ ਤੇ ਮੈਂ ਰੱਖਿਆ ਆਈਆਂ, ਇਸ ਤਰ੍ਹਾਂ ਰੱਖਿਆ ਆਂਦੇ ਸਨ, ਕੋਈ ਲੈਂਦੇ ਸਨ ਪੈਸੇ।
ਕਰਿਆਨੇ ਦੀ। ਹੂੰ।
ਉਹ ਅੱਗੇ ਹੀ ਤਿੰਨ ਮਹੀਨੇ ਕਰਨ ਲੱਗ ਗਏ ਵੀ ਆਪੋ ਆਦੀ ਸ਼ੈ ਲੈ ਜਾਓ, ਸਮੇਤ ਸਾਨੂੰ ਪੈਸੇ ਦੇ ਦਿਓ ਸੱਚ। ਉਹ ਮਨਾ ਕੀ ਕਿਸੇ ਦਿੱਤੇ, ਕਿਸੇ ਨਾ ਦਿੱਤੇ ਤੇ।
ਅੱਛਾ, ਜਿਹੜੇ ਉਹ ਕਰਾੜ ਸਨ, ਉਹਨਾਂ ਨੂੰ ਯਾਨੀ ਕਿ ਪਹਿਲੇ ਤਿੰਨ ਮਹੀਨੇ ਪਤਾ ਚੱਲ ਗਿਆ ਸੀ ਵੀ ਤੁਸੀਂ ਜਾਣਾ ਹੈ।
ਆ ਲੋੜ ਜੋੜ ਪਏ ਨਹੀਂ ਹੈ।
ਠੀਕ ਹੈ, ਠੀਕ ਹੈ।
ਹਾਂ।
ਉਹ ਫਿਰ ਜਿਹੜੀਆਂ ਲੋਕਾਂ ਨੇ ਸ਼ਈਆਂ ਉਹਨਾਂ ਕੋਲੇ ਗਹਿਣੇ ਰੱਖੀਆਂ ਸੀ, ਉਹਨਾਂ ਨੇ ਵੀ ਆਦਿ ਲੈ ਜਾਓ।
ਲੈ ਜਾਓ, ਕਿਸੇ ਲੈ ਲੈ ਲਈਆਂ, ਕਿਸੇ ਨਾ ਲਈਆਂ, ਮੁੜ ਅਗਲੇ ਲੈ ਗਏ ਜਦੋਂ ਨਿਕਲਣ ਲੱਗੇ।
ਫਿਰ ਮਾਂ ਜੀ, ਜਿਹੜੇ ਕਰਾੜ ਸਨ, ਵੈਸੇ ਤਾਂ ਇਮਾਨਦਾਰ ਸਨ, ਜਿਹੜੇ ਆਂਹਦੇ ਸਨ ਵੀ ਆਦੀ ਇਮਾਨਤਾ ਲੈ ਜਾਓ।
ਆ ਤੇ ਉਹ ਲੈਂਦੇ ਰੁਪਈਏ ਤੇ ਉਹ ਆਪਣਾ ਇੱਕ ਪੈਸਾ ਸਨ। ਆਪਣਾ ਮੁਸਲਮਾਨਾਂ ਤੇ ਸਗੋਂ ਇਮਾਨ ਕੋ ਨਹੀਂ, ਉਹਨਾਂ ਤੇ ਇਮਾਨ ਸੀ।
ਹਾਂ,
ਉਹ ਰੁਪਈਏ ਦੇ ਮਗਰ ਇੱਕ ਪੈਸਾ ਲੈਂਦੇ ਸਨ ਤੇ ਦੌਲਤ ਬਥੇਰੀ ਹੁੰਦੀ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਹੁਣ ਫਿਰ ਤੁਹਾਨੂੰ ਚੱਕ ਪੱਖੀ ਵਿਖਾਈਏ ਫਿਰ।
ਵਿਖਾਇਆ ਜੇ ਕਿਸੇ ਵੇਲੇ ਵਿਖਾਵੋ ਤਾਂ।
ਇਹ ਜਿਹੜੀਆਂ ਤੁਸੀਂ ਸਾਡੇ ਨਾਲ ਗੱਲਾਂ ਕੀਤੀਆਂ ਨਾ, ਆਪਾਂ ਜਿਹੜੀ ਇਹ ਵੀਡੀਓ ਬਣਾਈ ਏ, ਇਹ ਚੱਕ ਪੱਖੀ ਦੇ ਕਿਸੇ ਬੰਦੇ ਤੱਕ ਜ਼ਰੂਰ ਪਹੁੰਚੇਗੀ ਆਪਣੀ ਗੱਲਬਾਤ।
ਹਾਂ ਹਾਂ
ਨਹੀਂ ਪਤਾ।
ਹਾਂ, ਮੈਂ ਤਾਂ ਪਿੰਡ ਸਿਆਣ ਲੈਸਾਂ। ਸਾਡਾ ਕਬਰਸਤਾਨ ਬੜਾ ਭਾਰਾ ਸੀ। ਅੱਛਾ, ਤੇ ਕਬਰਸਤਾਨ ਮੈਂ ਵੇਖਾਂ ਤੇ ਕਬਰਸਤਾਨ ਦੇ ਨਾਲ ਪੇੜ ਹੁੰਦੇ ਸਨ ਚਾਰ ਪੰਜ ਕਿੱਲਿਆਂ ਚ, ਜਿੱਥੇ ਜ਼ਿਮੀਂਦਾਰ ਲਿਆ ਤੇ ਆਦੀ ਜਿਣਸ ਸੱਟਦੇ ਸਨ ਲਾਂਗੇ, ਤੇ ਉੱਥੇ ਬਲਦਾਂ ਦੇ ਜੋਗਾਂ ਨਾਲ ਗਹਿੰਦੇ ਸਨ ਤੇ ਫਿਰ ਉੱਥੇ ਦੜਾਂ ਲੱਗਦੀਆਂ ਸਨ। ਤੇ ਮੁੜ ਕਬਰਾਂ ਦੇ ਵਿੱਚ ਸਾਡੇ ਕੋਈ ਮੋਰ ਆਖਰ ਦੇ ਤੇ ਦੀਗਰ ਵੇਲੇ ਨਿਕਲਦੇ ਤੇ ਪੈਲਾਂ ਪਾਉਂਦੇ, ਨਾਲੇ ਰੋਂਦੇ।
ਮੋਰ।
ਮੋਰ।
ਤੇ ਕਬਰਸਤਾਨ ਸੀ ਜਿਹੜਾ, ਉਹ ਪਿੰਡ ਦੇ ਕਿਹੜੇ ਪਾਸੇ ਸੀ, ਚੜ੍ਹਦੇ ਵਾਲੇ ਪਾਸੇ ਕਿ ਲਹਿੰਦੇ ਵਾਲੇ ਪਾਸੇ?
ਆ ਇਸ ਪਾਸੇ, ਕੁਤਬ ਵਾਲੇ ਪਾਸੇ।
ਕੁਤਬ ਵਾਲੇ ਪਾਸੇ।
ਹਾਂ, ਕੁਤਬ ਵਾਲੇ ਪਾਸੇ ਲੋਕੇ।
ਤੁਹਾਡੇ ਪਿੰਡ ਤੋਂ ਨਹਿਰ ਕਿੰਨਾ ਕੁ ਪੰਧ ਸੀ?
ਥੋੜਾ ਜਿਹਾ ਪਾਉਂਦੀ ਹੈ, ਨਹੀਂ ਹੈ ਜਿਵੇਂ ਆਪਾਂ ਨੂੰ ਆ ਆ ਤਾਂ ਚੋਖਾ ਪਤਾ ਮਾਮੂ ਫਾਜੀ ਕੀ ਦਾਰੀ।
ਠੀਕ ਹੈ, ਯਾਨੀ ਕਿ ਪਿੰਡ ਬਿਲਕੁਲ ਨਾਲ ਸੀ ਨਹਿਰ ਦੇ।
ਆ ਨਹਿਰ ਪਿੱਛੋਂ ਡਬਲ ਨਹਿਰ ਆਂਦੀ ਵੀ ਉਹਦੇ ਤੇ ਅਸੀਂ ਖੋ ਜਾਈਏ ਨਾ ਤੇ ਬੰਦੇ ਦਾ ਦਿਲ ਕੰਬਦਾ ਸੀ, ਉਹਦੇ ਵਿੱਚ ਨਹੀਂ ਵੜ ਕੋਈ ਸਕਦਾ।
ਅੱਛਾ। ਵੱਡੀ ਨਹਿਰ।
ਵੱਡੀ ਨਹਿਰ ਤੇ ਅੱਗੋਂ ਤੈਨੂੰ ਦੱਸਣੀ ਵੀ ਜਿਹੜੀ ਟਾਹਲੀ ਵਾਲੇ ਨੂੰ ਜਾਂਦੀ ਉਹ ਵੀ ਵੱਡੀ, ਉਹਦੇ ਵੀ ਚਾਰ ਮੂੰਹ।
ਹਾਂ ਹਾਂ।
ਜਿਹੜੀ ਫਾਜ਼ਿਲਕਾ ਜਾਂਦੀ ਉਹਦੇ ਤਿੰਨ ਮੂੰਹ।
ਹਾਂ ਹਾਂ।
ਜਿਹੜੀ ਅਸੀਂ ਵਿਚਾਲੇ ਨਿੱਕੀ ਨਹਿਰ ਜਾਂਦੀ ਸੀ ਉਹਦੇ ਦੋ ਮੂੰਹ ਸੀ।
ਹੂੰ। ਠੀਕ, ਤੇ ਆਪਣੀ ਜਿਹੜੀ ਆ ਨਹਿਰ ਆ ਆਪਣੇ ਕੰਨ ਮਗਰ, ਵੱਡੀ ਨਹਿਰ, ਇਹਨਾਂ ਨਾਲੋਂ ਵੱਡੀ ਸੀ ਉਹ?
ਹਾਂ। ਉਹ ਬ- ਬੜੀ ਡਬਲ, ਉਹਨੂੰ ਤਾਂ ਮੈਂ ਆਨੀ ਆ ਵੀ ਅਸੀਂ ਪਾਸੇ ਆਂਦੇ ਬੀਕਾ ਨਹਿਰ ਨਹੀਂ ਵੱਜਦੀ ਸੀ?
ਹਾਂਜੀ।
ਬੀਕਾ।
ਹਾਂਜੀ।
ਬੀਕਾ ਨਹਿਰ ਸੀ ਉਹ।
ਅੱਛਾ, ਉਹ ਬੀਕਾ ਨਹਿਰ ਸੀ।
ਹਾਂ, ਬੀਕਾ ਨਹਿਰ ਸੀ।
ਠੀਕ ਠੀਕ ਠੀਕ।
ਤੇ ਉੱਥੇ ਤੇ ਦਿਲ ਕੰਬਦਾ ਸੀ, ਉਹ ਪਟੜੀ ਤੇ ਤੁਰਿਆ ਹੁੰਦਾ।
ਹਾਂ ਹਾਂ।
ਤੇ ਬਰਾਨ ਬਹੁਤ ਸੀ ਸਾਡੇ।
ਠੀਕ।
ਰੇਜ ਥੋੜੀ ਸੀ, ਬਰਾਨ ਬਹੁਤ ਸੀ।
ਕਿਹੜੀਆਂ ਕਿਹੜੀਆਂ ਫਸਲਾਂ ਉਦੋਂ ਬੀਜਦੀਆਂ ਸਨ ਲੋਕੀ?
ਬਥੇਰੇ ਆ, ਕਣਕਾਂ ਬੀਜੀਆਂ, ਛੋਲੇ ਬੀਜੇ।
ਹਾਂ। ਹਾਂ ਹਾਂ।
ਫਿਰ ਜਿਹੜੀ ਰੇਜ ਸੀ ਉੱਥੇ ਨਰਮੇ।